ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ। ਕੋਈ ਜਨ ਹਰਿ ਸਿਉ ਦੇਵੈ ਜੋਰ, ਚਰਨ ਗਹਉ ਬਕਉ ਸੁਭ ਰਸਨਾ, ਦੀਜਹਿ ਪ੍ਰਾਣ ਅਕੋਰ। ਕੋਈ ਜਨ ਹਰਿ ਸਿਉ ਦੇਵੈ ਜੋਰ, ਚਰਨ ਗਹਉ ਬਕਉ ਸੁਭ ਰਸਨਾ, ਦੀਜਹਿ ਪ੍ਰਾਣ ਅਕੋਰ। ਰਹਾਉ। ਮਨ ਤਨ ਨਿਰਮਲ ਕਰਤ ਤਿਆਰੋ, ਹਰਿ ਸਿੰਚੈ ਸੁਧਾ ਸੰਜੋਰ। ਤਿਆ ਰਸ ਮੈਂ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵਉ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵਉ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਰਪਾ ਕੀਤੀ ਪਾਤਸ਼ਾਹ ਜੀ ਨੇ, ਅੰਮ੍ਰਿਤ ਵੇਲੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਨੇ, ਜੋ ਆਪ ਜੀ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਤੋਂ ਸਰਵਣ ਕੀਤੇ ਨੇ। ਤੇ ਸਤਿਗੁਰੂ ਜੀ ਕਿਰਪਾ ਕਰਕੇ ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦੇ ਰਸਨਾ ਚੋਂ ਉਚਾਰਨ ਹੋਏ ਇਹ ਪਵਿੱਤਰ ਉਪਦੇਸ਼ ਦੇ ਸ਼ਬਦ, ਜੋ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰ ਰਹੇ ਨੇ। ਸਤਿਗੁਰੂ ਜੀ ਕਹਿੰਦੇ, ਕੋਈ ਮੈਨੂੰ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਮਿਲਣ ਦਾ ਰਸਤਾ ਦਰਸਾ ਦੇਵੇ, ਕੋਈ ਦੱਸੇ ਮੈਂ ਕਿਵੇਂ ਮਿਲ ਸਕਦਾ। ਤੇ ਇੱਥੋਂ ਤੱਕ ਸਤਿਗੁਰੂ ਜੀ ਕਹਿੰਦੇ, ਮੈਂ ਆਪਣੇ ਪ੍ਰਾਣ ਕੱਢ ਕੇ ਵੀ ਭੇਟਾ ਦੇ ਰੂਪ 'ਚ ਅਰਪਣ ਕਰ ਦੇਵਾਂ, ਮੈਂ ਘੁੱਟ ਕੇ ਉਹਦੇ ਚਰਨ ਫੜ ਲਵਾਂ ਤੇ ਧੰਨਵਾਦ ਦੇ ਮਿੱਠੇ ਮਿੱਠੇ ਸ਼ਬਦ ਬੋਲਾਂ, ਜੇ ਮੈਨੂੰ ਕੋਈ ਪਰਮੇਸ਼ਰ ਨਾਲ ਮਿਲਾ ਦੇਵੇ। ਤੇ ਇਤਿਹਾਸ ਦੱਸਦਾ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਇੱਕ ਵਾਰ ਇੱਕ ਟਾਪੂ ਵਿੱਚ ਗਏ ਨਾ, ਤੇ ਉੱਥੋਂ ਦੇ ਜਿਹੜੇ ਲੋਕ ਸਨ, ਉਹ ਉੱਥੋਂ ਦੇ ਰਾਜੇ ਨੂੰ ਸਭ ਕੁਝ ਮੰਨਦੇ ਸਨ।
ਬਾਰਿਸ਼ ਨਹੀਂ ਹੋਈ ਤੇ ਜਦੋਂ ਸਤਿਗੁਰੂ ਜੀ ਗਏ, ਕਿਉਂਕਿ ਸਤਿਗੁਰੂ ਜੀ ਜਿੱਥੇ ਜਿੱਥੇ ਕੋਈ ਭੁੱਲਿਆ ਭਟਕਿਆ ਸੀ, ਉਹਨੂੰ ਅਕਾਲ ਪੁਰਖ ਵਾਹਿਗੁਰੂ ਨਾਲ ਜੋੜਦੇ ਸਨ। ਜਦੋਂ ਦੇਖਿਆ ਇੱਕ ਕਿਸਾਨ ਖੇਤ ਦੀ ਵੱਟ ਤੇ ਬੈਠਾ ਹੈ ਤੇ ਪਾਤਸ਼ਾਹ ਜੀ ਨੇ ਪੁੱਛਿਆ, ਕਹਿਣ ਲੱਗੇ, ਉਦਾਸ ਕਿਉਂ ਹੈ? ਕਹਿਣ ਲੱਗਾ, ਪਾਤਸ਼ਾਹ, ਮੀਂਹ ਨਹੀਂ ਪਿਆ। ਸਤਿਗੁਰੂ ਜੀ ਕਹਿਣ ਲੱਗੇ, ਤੇਰੇ ਖੇਤ 'ਚ ਨਹੀਂ ਪਿਆ ਜਾਂ ਸਾਰੇ ਨਹੀਂ ਪਿਆ? ਕਹਿਣ ਲੱਗੇ, ਜੀ ਕਿਤੇ ਨਹੀਂ ਪਿਆ। ਕਹਿਣ ਲੱਗੇ, ਫਿਰ ਸਾਰੇ ਬੰਦਿਆਂ ਨੂੰ ਇਕੱਠੇ ਕਰਕੇ ਲਿਆਓ। ਸਾਰੇ ਟਾਪੂ ਵਾਲੇ ਬੰਦੇ ਇਕੱਠੇ ਕੀਤੇ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਕੀ ਗੱਲ, ਉਦਾਸ ਹੋ ਸਾਰੇ? ਕਹਿਣ ਲੱਗੇ, ਜੀ ਮੀਂਹ ਨਹੀਂ ਪਿਆ, ਫਸਲ ਜਿਹੜੀ ਹੈ ਹੋਣੀ ਨਹੀਂ। ਤੇ ਸਤਿਗੁਰੂ ਜੀ ਕਹਿੰਦੇ, ਪਹਿਲਾਂ ਕਿਵੇਂ ਮੀਂਹ ਪੈਂਦਾ ਸੀ? ਕਹਿਣ ਲੱਗੇ, ਜੀ ਮੀਂਹ ਪਹਿਲਾਂ ਰਾਜੇ ਨੂੰ ਅਸੀਂ ਬੇਨਤੀ ਕਰਦੇ ਸੀ ਤੇ ਰਾਜਾ ਮੀਂਹ ਪਵਾ ਦਿੰਦਾ ਸੀ। ਸਤਿਗੁਰੂ ਜੀ ਕਹਿੰਦੇ, ਰਾਜਾ ਨਹੀਂ ਮੀਂਹ ਪਵਾਉਂਦਾ, ਸਤਿਕਾਰ ਰਾਜੇ ਦਾ ਵੀ ਕਰੋ, ਪਰ ਜਿਹੜੀ ਬਾਰਿਸ਼ ਪੈਣੀ ਉਹ ਕਰਤਾਰ ਨੇ ਪਾਉਣੀ ਹੈ, ਅਕਾਲ ਪੁਰਖ ਵਾਹਿਗੁਰੂ ਨੇ। ਤੁਸੀਂ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਕਰੋ। ਕਹਿਣ ਲੱਗੇ, ਪਾਤਸ਼ਾਹ ਤੁਸੀਂ ਦੱਸੋ। ਤੇ ਸਤਿਗੁਰੂ ਜੀ ਨੇ ਤਿੰਨ ਗੱਲਾਂ ਉਹਨਾਂ ਨੂੰ ਕਹੀਆਂ। ਇੱਕ ਤਾਂ ਕਹਿਣ ਲੱਗੇ, ਸਾਰੀ ਸੰਗਤ ਇਕੱਠੀ ਹੋ ਕੇ ਆਓ, ਕੀਰਤਨ ਕਰੋ। ਦੂਸਰਾ ਸਤਿਗੁਰੂ ਜੀ ਕਹਿਣ ਲੱਗੇ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਲਿਆਓ। ਤੇ ਤੀਸਰੀ ਗੱਲ ਕਹਿਣ ਲੱਗੇ, ਜਦੋਂ ਆਓਗੇ ਨਾ, ਨਿਮਰਤਾ ਸਹਿਤ ਆਉਣਾ। ਜਦੋਂ ਕਿਸੇ ਤੋਂ ਕੁਝ ਮੰਗਣਾ ਨਾ, ਉਦੋਂ ਹਉਮੈ ਨਾਲ ਨਹੀਂ, ਨਿਮਰਤਾ ਨਾਲ ਮਿਲਦਾ। ਨਿਮਾਣੇ ਹੋ ਕੇ ਆਇਓ। ਤੇ ਸਤਿਗੁਰੂ ਪਾਤਸ਼ਾਹ ਜੀ ਇਹਨਾਂ ਬਚਨਾਂ ਨੂੰ ਮੰਨ ਕੇ ਜਦੋਂ ਉਹਨਾਂ ਨੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਆਏ, ਅਰਦਾਸ ਕੀਤੀ, ਕਹਿੰਦੇ ਜੀ ਕਰਤਾਰ ਅਸੀਂ ਤਾਂ ਜਾਣਦੇ ਨਹੀਂ ਕੌਣ ਹੈ, ਕਦੇ ਸਾਡੇ ਟਾਪੂ 'ਚ ਨਹੀਂ ਆਇਆ, ਅਸੀਂ ਦੇਖਿਆ ਨਹੀਂ। ਸਤਿਗੁਰੂ ਜੀ ਕਹਿਣ ਲੱਗੇ, ਫਿਰ ਬਾਰਿਸ਼ ਪਾਓ। ਹੁਣ ਜਦੋਂ ਆਏ ਨਾ, ਅਰਦਾਸ ਕੀਤੀ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੋਈ ਹੈ, ਸਾਰਿਆਂ ਨੇ ਕੀਰਤਨ ਕੀਤਾ ਤੇ ਜਦੋਂ ਅਜੇ ਕੁਛ ਸਮਾਂ ਹੋਇਆ ਤੇ ਬਾਰਿਸ਼ ਪੈ ਗਈ। ਰਾਜੇ ਨੂੰ ਪਤਾ ਲੱਗਿਆ ਤੇ ਰਾਜਾ ਵੀ ਬੜੀ ਨਿਮਰਤਾ ਨਾਲ ਆਇਆ। ਉਹਨੇ ਵੀ ਆ ਕੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ, ਭੇਟਾਵਾਂ ਰੱਖੀਆਂ, ਕਿਉਂਕਿ ਰਾਜਾ ਬੜਾ ਸੂਝਵਾਨ ਸੀ। ਸਤਿਗੁਰੂ ਜੀ ਕਹਿਣ ਲੱਗੇ, ਸਤਿਕਾਰ ਰਾਜੇ ਦਾ ਵੀ ਕਰਨਾ ਹੈ, ਪਰ ਜਿਹੜਾ ਬਾਰਿਸ਼ ਦਾ ਕੰਮ ਹੈ ਉਹ ਕਰਤਾਰ ਦੇ ਵੱਸ ਹੈ। ਜਿਹੜਾ ਕੁਝ ਦੇਣਾ ਅਕਾਲ ਪੁਰਖ ਵਾਹਿਗੁਰੂ ਨੇ ਦੇਣਾ ਹੈ, ਕਿਸੇ ਬੰਦੇ ਨੇ ਨਹੀਂ। ਇਸ ਕਰਕੇ ਅਕਾਲ ਪੁਰਖ ਵਾਹਿਗੁਰੂ ਦੇ ਲੜ ਲੱਗਣਾ ਹੈ। ਤੇ ਹੁਣ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਇਹੋ ਕਹਿ ਰਹੇ ਨੇ, ਕਹਿੰਦੇ ਜੇ ਕੋਈ ਮੈਨੂੰ ਮਿਲਾ ਦੇਵੇ ਨਾ ਉਹਨੂੰ, ਤੇ ਮੈਂ ਆਪਣੇ ਪ੍ਰਾਣ ਕੱਢ ਕੇ ਵੀ ਭੇਟਾ ਦੇ ਰੂਪ 'ਚ ਅਰਪਣ ਕਰ ਦੇਵਾਂ, ਉਹਦੇ ਚਰਨ ਘੁੱਟ ਕੇ ਫੜ ਲਵਾਂ ਤੇ ਮਿੱਠੇ ਮਿੱਠੇ ਧੰਨਵਾਦ ਦੇ ਸ਼ਬਦ ਬੋਲਾਂ। ਤੇ ਸਤਿਗੁਰੂ ਅਖੀਰਲੀ ਪੰਕਤੀ 'ਚ ਕਹਿੰਦੇ, ਦੁੱਖਾਂ ਨੂੰ ਕੱਟਣ ਵਾਲੇ ਪਰਮੇਸ਼ਰ, ਮੈਂ ਤੇਰੀ ਸ਼ਰਨ ਵਿੱਚ ਆਇਆ। ਆਇਓ ਸ਼ਰਨ ਦੀਨ ਦੁੱਖ ਭੰਜਨ, ਜੇ ਬਿੰਦੀ ਲਾ ਕੇ ਕਰਾਂਗੇ ਨਾ ਤੇ ਸਪਸ਼ਟ ਹੋ ਜਾਣਾ। ਆਇਓ ਸ਼ਰਨ ਦੀਨ ਦੁੱਖ ਭੰਜਨ, ਦੀਨਾਂ ਗਰੀਬਾਂ ਦੇ ਦੁੱਖਾਂ ਨੂੰ ਕੱਟਣ ਵਾਲੇ ਪਰਮੇਸ਼ਰ, ਮੈਂ ਤੇਰੀ ਸ਼ਰਨ ਵਿੱਚ ਆਇਆ। ਚਿਤਵਉ ਤੁਮਰੀ ਓਰ, ਮੈਂ ਤੇਰਾ ਓਟ ਆਸਰਾ ਤੱਕਿਆ। ਕਿਸੇ ਦਾ ਕੋਈ ਆਸਰਾ ਹੋਵੇਗਾ, ਕਿਸੇ ਦਾ ਕੋਈ ਆਸਰਾ ਹੋਵੇਗਾ, ਤੇ ਮੇਰਾ ਤੇ ਇੱਕੋ ਅਕਾਲ ਪੁਰਖ ਵਾਹਿਗੁਰੂ, ਤੂੰ ਹੀ ਆਸਰਾ ਹੈ।
ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਨਣ ਛੋਰ। ਮੈਨੂੰ ਕਲਯੁਗ ਦੇ ਟਾਕਰੇ ਅਭੈਤਾ ਵਾਲਾ ਜੀਵਨ ਤੇਰੇ ਸਿਮਰਨ ਵਿੱਚੋਂ ਮਿਲਣਾ ਹੈ ਤੇ ਮੈਨੂੰ ਸਿਮਰਨ ਦੀ ਦਾਤ ਦਿਓ, ਮੈਂ ਸਿਮਰਨ ਨਾਲ ਜੁੜ ਜਾਵਾਂ। ਜਿਹੜਾ ਬੰਦਾ ਪਰਮੇਸ਼ਰ ਦੀ ਬੰਦਗੀ ਨਾਲ ਜੁੜ ਗਿਆ, ਸਦਾ ਹੀ ਖੁਸ਼ੀਆਂ ਉਹਦੀ ਝੋਲੀ ਵਿੱਚ ਤੇ ਸਦਾ ਹੀ ਚਾਅ ਹੈ, ਆਨੰਦ ਹੈ ਉਹਦੀ ਝੋਲੀ ਵਿੱਚ। ਉਹ ਜਿੱਥੇ ਵੀ ਜਾਂਦਾ ਉੱਥੇ ਸੁਖੀ ਹੈ। ਜਹ ਜਾਈਏ ਤਹਾਂ ਸੁਹੇਲੇ। ਜਿਨ੍ਹਾਂ ਨੂੰ ਕਿਰਪਾ ਕਰਕੇ ਪਰਮੇਸ਼ਰ ਨੇ ਆਪਣੇ ਨਾਲ ਮੇਲ ਲਿਆ, ਉਹ ਜਿੱਥੇ ਜਾਂਦੇ ਉੱਥੇ ਸੁਖੀ। ਆਪਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਬੈਠੇ ਹਾਂ, ਪਾਤਸ਼ਾਹ ਕਿਰਪਾ ਕਰਨ, ਕਿਉਂਕਿ ਇਹ ਉਹ ਸੁਹਾਵਣਾ ਬਾਗ ਹੈ ਜਿੱਥੋਂ ਅਨੇਕਾਂ ਪ੍ਰਕਾਰ ਦੀਆਂ ਸੁਗੰਧੀਆਂ ਸਾਨੂੰ ਬੈਠਿਆਂ ਸ਼ਬਦਾਂ ਦੇ ਰਾਹੀਂ ਪ੍ਰਾਪਤ ਹੁੰਦੀਆਂ। ਸ਼ਬਦ ਜਿਹੜਾ ਨਾ, ਉਹ ਸਾਨੂੰ ਪਰਮੇਸ਼ਰ ਨਾਲ ਮਿਲਾ ਸਕਦਾ ਹੈ। ਸ਼ਬਦ, ਆਪਾਂ ਕਿਤੇ ਵੀ ਜਾਂਦੇ ਹਾਂ, ਜਦੋਂ ਕਿਸੇ ਨੂੰ ਬੁਲਾਵਾਂਗੇ, ਆਪਾਂ ਸ਼ਬਦ ਬੋਲਦੇ ਹਾਂ। ਕਿਸੇ ਨੇ ਬੋਰਡ ਤੇ ਲਿਖਿਆ ਆ, ਜਿਹੜਾ ਇਸ ਪਾਸੇ ਨੂੰ ਨਿਸ਼ਾਨ ਹੈ, ਇੱਧਰ ਫਲਾਨਾ ਸ਼ਹਿਰ ਹੈ, ਪਰ ਸ਼ਬਦ ਲਿਖਿਆ ਹੋਇਆ ਤੇ ਸ਼ਬਦ ਹੀ ਸਾਨੂੰ ਪਰਮੇਸ਼ਰ ਨਾਲ ਮਿਲਾਵੇਗਾ। ਆਓ ਗੁਰ ਸ਼ਬਦ ਦੇ ਨਾਲ ਜੁੜੀਏ, ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰੀਏ, ਕਿਉਂਕਿ ਉਪਦੇਸ਼ ਸਤਿਗੁਰੂ ਸਾਡੇ ਤੇ ਰਹਿਮਤ ਬਖਸ਼ਿਸ਼ ਕਰਕੇ ਹਰ ਰੋਜ਼ ਬਖਸ਼ਦੇ ਨੇ ਤੇ ਗੁਰੂ ਕੇ ਉਪਦੇਸ਼ਾਂ ਵਿੱਚੋਂ ਸਾਨੂੰ ਜੀਵਨ ਦੀਆਂ ਸੇਧਾਂ ਪ੍ਰਾਪਤ ਹੋਣੀਆਂ। ਕਿਵੇਂ ਭਟਕਦਾ ਫਿਰਦਾ ਮਨੁੱਖ ਜਿਹੜਾ ਹੈ, ਕੋਈ ਅੰਨ੍ਹਾ ਮਨੁੱਖ ਹੈ ਤੇ ਉਹਨੂੰ ਰਸਤਾ ਨਹੀਂ ਲੱਭ ਰਿਹਾ, ਤੇ ਕੋਈ ਸਿਆਣਾ ਬੰਦਾ ਬਾਂਹ ਫੜ ਕੇ ਉਹਨੂੰ ਕਹਿ ਦਿੰਦਾ, "ਆ ਭਾਈ, ਤੇਰੇ ਘਰ ਪਹੁੰਚਾ ਦਿੰਦਾ।" ਇਸੇ ਤਰ੍ਹਾਂ ਗੁਰੂ ਕਾ ਸ਼ਬਦ ਸਾਨੂੰ ਬਾਂਹ ਤੋਂ ਫੜ ਕੇ ਨਾ ਸੰਸਾਰ ਦੇ ਵਿਹੜੇ ਚੋਂ ਅਕਾਲ ਪੁਰਖ ਵਾਹਿਗੁਰੂ ਨਾਲ ਮਿਲਾਉਂਦਾ ਹੈ। ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ, ਬਹੁਤ ਬਹੁਤ ਧੰਨਵਾਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਭਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਲੜੀਵਾਰ ਕਥਾ ਦੇ ਸ਼ਬਦ ਰਾਹੀਂ ਤੁਹਾਨੂੰ ਜੋੜਿਆ ਹੈ। ਔਰ BTI Sargun ਜਿਹੜਾ ਚੈਨਲ ਹੈ, ਉਹਦਾ ਬਹੁਤ ਬਹੁਤ ਧੰਨਵਾਦ। ਉਸ ਸਾਡੇ ਇੱਥੋਂ ਕਥਾ ਦੀ ਜਿਹੜੀ ਰਿਕਾਰਡਿੰਗ ਕਰਕੇ ਦੂਰ ਤੱਕ ਪਹੁੰਚਾਉਂਦੇ ਨੇ। ਅੱਜ ਹੁਣੇ ਹੀ ਕੈਨੇਡਾ ਤੋਂ ਫੋਨ ਆ ਰਿਹਾ ਸੀ, ਉਹ ਕਹਿਣ ਲੱਗੇ, "ਤੁਸੀਂ ਚੈਨਲ ਨੂੰ ਉਸੇ ਤਰ੍ਹਾਂ ਚਲਾਓ, ਅਸੀਂ ਗਾਹਾਂ ਚੈਨਲ ਤੋਂ ਚਲਾ ਰਹੇ ਹਾਂ।" ਅੱਗੇ ਚੈਨਲਾਂ ਦੇ ਰਾਹੀਂ ਉਹ ਦਿਖਾ ਰਹੇ ਨੇ ਲੋਕਾਂ ਨੂੰ। ਪਰ ਸਤਿਗੁਰੂ ਕਿਰਪਾ ਕਰਨ, ਅੱਜ ਤੋਂ ਆਪਾਂ ਫਿਰ ਦੁਬਾਰੇ ਉਹ ਚੈਨਲ ਵਾਲਾ ਕੰਮ ਇਸੇ ਤਰ੍ਹਾਂ ਸ਼ੁਰੂ ਕਰਾਂਗੇ, ਤਾਂ ਕਿ ਗੁਰਮਤਿ ਦਾ ਪ੍ਰਚਾਰ ਦਾ ਇੱਕ ਸਾਧਨ ਹੈ ਇਹ, ਤੇ ਆਪਾਂ ਸਾਰਿਆਂ ਨੇ ਜੁੜ ਕੇ ਗੁਰੂ ਮੱਤ ਨੂੰ ਆਪਸ ਵਿੱਚ ਵੰਡ ਕੇ ਸੋਝੀ ਪ੍ਰਾਪਤ ਕਰਨੀ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।